ਦੋਸ਼ੀ ਹੀ ਜਿਨ੍ਹਾਂ ਨੇ ਇਹ ਬਾਬਾ ਸਾਹਿਬ ਦੇ ਸਰੂਪ ਦੀ ਬੇਅਦਬੀ ਕੀਤੀ ਹੈ, ਉਹਨਾਂ ਤੇ ਐਨ ਐਸ ਏ ਲਵਾਉਣ ਵਾਸਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ।
ਕਿ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਔਰ ਉਹਨਾਂ ਦੀ ਫਿਲਾਸਫੀ ਨੂੰ ਮੰਨਣ ਵਾਲਾ ਜਿਹੜਾ ਸਮਾਜ ਹੈ, ਉਹ ਦਲਿਤ ਸਮਾਜ ਹੈ, S C, S T, B C, O B C. ਉਹ ਇਹ ਹੈ ਕਿ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਮੁਤਾਬਕ ਹੀ ਸਾਰੇ ਧਰਮਾਂ ਨੂੰ ਮੰਨਣ ਦਾ ਜਿਹੜਾ ਅਧਿਕਾਰ ਮਿਲਿਆ, ਤੇ ਮੇਬੀ ਜਿਹੜਾ ਬੰਦਾ ਅਰੈਸਟ ਕੀਤਾ ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ।
ਇਹ ਜਿਹੜਾ ਕਿਸੇ ਧਰਮ ਦਾ ਬੰਦਾ ਨਹੀਂ, ਮੈਂ ਤਾਂ ਇੱਕ ਗੱਲ ਕਵਾਂਗਾ, ਇਹ ਬੇਧਰਮਾ ਬੰਦਾ ਵਾ ਜਿਹਨੇ ਸਿੱਖ ਕਮਿਊਨਿਟੀ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਇਹੋ ਜਿਹੇ ਬੰਦੇ ਨੂੰ ਜਿਹੜਾ ਵਾ ਅੰਮ੍ਰਿਤਪਾਲ ਵਾਂਗੂ ਐਨਐਸਏ ਲਾ ਕੇ ਤੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਵਾ।
ਪਰ ਜਦੋਂ ਪਾਰਲੀਮੈਂਟ ਦੇ ਵਿੱਚ ਜਾਂਦੇ ਤਾਂ ਸਹੁੰ ਕਾਹਦੀ ਖਾਂਦੇ ਆ? ਉਸੇ ਸੰਵਿਧਾਨ ਦੀ। ਹੋਰ ਵੀ ਬੜੇ ਨੇ, ਇੱਕ ਕੈਨੇਡਾ 'ਚ ਬੈਠਾ ਵਾ, ਤੇ ਹੋ ਸਕਦਾ ਇਹ ਵੀ ਸ਼ਖਸ ਉਹਨਾਂ ਦਾ ਹੀ ਹੋਵੇ, ਮੈਂ ਡਾਇਰੈਕਟਲੀ ਬੋਲ ਦਿੰਦਾ।
ਅ, ਜੀ ਸੰਤ ਜੀ, ਜਿਹੜੀ ਘਟਨਾ ਹੋਈ ਹੈ ਕੱਲ ਸ਼ਾਮ, ਤੁਸੀਂ ਉਸ ਘਟਨਾ ਨੂੰ ਕਿਵੇਂ ਵੇਖਦੇ ਹੋ? ਅ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੋ ਇਹ ਘਟਨਾ ਹੋਈ ਹੈ, ਬਹੁਤ ਹੀ ਨਿੰਦਣਯੋਗ ਹੈ। ਅੱਜ ਦਾ ਜੋ ਧਰਨਾ ਪ੍ਰਦਰਸ਼ਨ ਹੈ, ਜੋ ਦੋਸ਼ੀ ਹੀ ਜਿਨ੍ਹਾਂ ਨੇ ਇਹ ਬਾਬਾ ਸਾਹਿਬ ਦੇ ਸਰੂਪ ਦੀ ਬੇਅਦਬੀ ਕੀਤੀ ਹੈ, ਉਹਨਾਂ ਤੇ ਐਨ ਐਸ ਏ ਲਵਾਉਣ ਵਾਸਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਐਨ ਐਸ ਏ ਲਾਇਆ ਜਾਵੇ ਔਰ ਦੂਜੇ ਜਿਹੜੇ ਇਹਨਾਂ ਦੇ ਪਿੱਛੇ ਸਾਜ਼ਿਸ਼ਾਂ ਰਚਣ ਵਾਲੇ ਆ, ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇ।
ਕੀ ਲੱਗਦਾ ਤੁਹਾਨੂੰ, ਕਿਹਨਾਂ ਦੀ ਸਾਜ਼ਿਸ਼ ਲੱਗਦੀ ਹੈ? ਇੱਕ ਪਾਸੇ ਬਾਬਾ ਸਾਹਿਬ ਦਾ ਅ, ਮਹਾਰਾਜਾ ਜੀ ਅ, ਦੀਪ ਸਿੰਘ ਦਾ ਵੀ ਚੱਲ ਰਿਹਾ, ਦੂਜੇ ਪਾਸੇ ਬਾਬਾ ਸਾਹਿਬ ਦਾ ਵੀ ਦਿਹਾੜਾ ਚੱਲ ਰਿਹਾ। ਇਹ ਸਾਰੇ ਨੂੰ ਵੇਖਦੇ ਹੋ, ਕਿਵੇਂ ਵੇਖਦੇ ਹੋ ਤੁਸੀਂ?
ਇਹ ਦੇਖੋ, ਇੱਕ ਪਾਸੇ ਤਾਂ ਅਸੀਂ ਸੋਚਣ ਵਾਲੀ ਗੱਲ ਹੈ ਕਿ ਸ਼ਾਇਦ ਆਪਸ ਵਿੱਚ ਲੜਾਉਣ ਵਾਸਤੇ ਨਾ ਇਹ ਸਾਜ਼ਿਸ਼ਾਂ ਕੀਤੀਆਂ ਜਾਈਆਂ ਹੋਣ, ਹਨਾ?
ਹੂੰ
ਤੇ ਇਸ ਕਰਕੇ ਬੇਨਤੀ ਹੈ ਕਿ ਇਹਨਾਂ ਤੇ ਕਾਬੂ ਕੀਤਾ ਜਾਵੇ।
ਪ੍ਰਸ਼ਾਸਨ ਨੇ ਹੁਣ ਕੀ ਭਰੋਸਾ ਦਿੱਤਾ ਜੀ? ਸਾਰਾ ਸਮਾਜ ਇਕੱਠਾ ਹੋਇਆ ਜੀ।
ਪ੍ਰਸ਼ਾਸਨ ਨੇ ਇਹੋ ਹੀ ਭਰੋਸਾ ਦਿੱਤਾ ਕਿ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਏਗੀ।
ਜੀ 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 ਪਰ ਸਮਾਜ ਸਮਾਜ ਕੀ ਚਾਹੁੰਦਾ ਹੈ ਕਿ ਜੀ ਕਾਨੂੰਨੀ ਕਾਰਵਾਈ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ ਜੀ?
ਤੇ ਜੇ
ਲੱਗਦਾ ਕਿ ਐਨਐਸਏ ਲਾਈ ਜਾਊਗੀ? ਤੁਸੀਂ ਕੀ ਸੋਚਦੇ ਹੋ?
ਨਹੀਂ, ਕਹਿ ਰਹੇ ਆ, ਬਾਕੀ ਪ੍ਰਸ਼ਾਸਨ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ, ਕਿਉਂਕਿ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਜਿਨ੍ਹਾਂ ਦੀ ਐਡੀ ਵੱਡੀ ਬੇਅਦਬੀ ਹੋਈ ਹੈ, ਤੇ ਇਹ ਬਣਦੀ ਕਾਰਵਾਈ ਇਹ ਹੋਣੀ ਚਾਹੀਦੀ ਹੈ ਜ਼ਰੂਰ।
ਜੀ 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 ਸੰਤ ਜੀ, ਇੰਨੇ ਮਹਾਨ ਬਾਬਾ ਸਾਹਿਬ ਅੰਬੇਦਕਰ, ਲੱਗਦਾ ਸੀ ਮੂ- ਮੂਰਤੀ ਲਾਗੇ ਕੋਈ ਨਾ ਕੋਈ ਸਿਕਿਉਰਿਟੀ ਹੋਣੀ ਚਾਹੀਦੀ ਸੀ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ।
ਹੋਣੀ ਚਾਹੀਦੀ ਹੈ, ਪ੍ਰਸ਼ਾਸਨ ਦੀ ਵੀ ਢਿੱਲ ਰਹੀ ਹੈ।
ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਆਰਗੇਨਾਈਜੇਸ਼ਨ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਦੇ ਵਿੱਚ as a national general secretary social worker ਹਾਂ ਜੀ।
ਜੀ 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 ਜਿਹੜੀ
ਸੋ ਜੋ ਆਪ ਜੀ ਨੇ ਜ਼ਿਕਰ ਕੀਤਾ ਕੱਲ ਦੀ ਘਟਨਾ ਦਾ, ਫਸਟ ਆਫ ਆਲ ਜੇ ਦੇਖਿਆ ਜਾਵੇ ਤਾਂ ਇਹਦੇ ਅਲੱਗ-ਅਲੱਗ ਜਿਹੜੇ ਵੇ ਹੈ ਉਹ ਤਿਆਰ ਹੁੰਦੇ, ਖਾਸ ਕਰਕੇ ਕਿ ਜਿੱਦਾਂ ਦੇਖਿਆ ਜਾਵੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਔਰ ਉਹਨਾਂ ਦੀ ਫਿਲਾਸਫੀ ਨੂੰ ਮੰਨਣ ਵਾਲਾ ਜਿਹੜਾ ਸਮਾਜ ਹੈ ਉਹ ਦਲਿਤ ਸਮਾਜ ਹੈ, S C, S T, B C, O B C. ਔਰ ਜੋ ਕੱਲ ਦਾ ਘਟਨਾਕ੍ਰਮ ਹੋਇਆ, ਉਹਦੇ ਵਿੱਚ ਹੀ ਇੱਕ ਸਮਾਗਮ ਚੱਲ ਰਿਹਾ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਅਵਤਾਰ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਇਹ ਸਾਡਾ ਨਜ਼ਰੀਆ ਹੈ, ਅਸੀਂ ਉਹਨੂੰ ਇਸ ਐਂਗਲ ਤੋਂ ਵੀ ਦੇਖਦੇ ਹਾਂ ਕਿ ਹੋ ਸਕਦਾ ਹੈ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਬਾਬਾ ਸਾਹਿਬ ਦੀ ਮੂਰਤੀ ਦੀ ਭੰਨ ਤੋੜ ਇਸ ਲਈ ਕੀਤੀ ਗਈ ਹੋਵੇ ਕਿ ਸਿੱਖੀਜ਼ਮ ਨੂੰ ਮੰਨਣ ਵਾਲੇ ਲੋਕ, ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਤੇ ਦਲਿਤ ਸਮਾਜ ਦੇ ਜਿਹੜੇ ਲੋਕ ਹੈ, ਜਿਹੜੇ ਬਾਬਾ ਸਾਹਿਬ ਦੇ ਅਨੁਯਾਈ ਨੇ, ਹਨਾ, ਉਹਨਾਂ ਦੀ ਆਪਸ ਦੇ ਵਿੱਚ ਤਕਰਾਰ ਪੈਦਾ ਹੋਵੇ ਤੇ ਇੱਕ ਜਿਹੜਾ ਵੱਡਾ ਪੰਜਾਬ ਦੇ ਵਿੱਚ ਮਾਹੌਲ ਆ ਜਿਹੜਾ ਖਰਾਬ ਕਰਕੇ ਤੇ ਲੋਕਾਂ ਨੂੰ ਦਲਦਲ ਦੇ ਵਿੱਚ ਧੱਕਿਆ ਜਾਵੇ।
ਸਮਾਜ ਕੀ ਮੰਗ ਕਰ ਰਿਹਾ ਜੀ?
ਸਮਾਜ ਦੀ ਜਿਹੜੀ ਡਿਮਾਂਡ ਹੈ ਉਹ ਇਹੀ ਹੈ ਕਿ ਜੋ ਸ਼ਰਾਰਤੀ ਅਨਸਰ ਹੈ, ਸੋ ਜਿਹਨੇ ਮੂਰਤੀ ਦੀ ਬੇਅਦਬੀ ਕੀਤੀ, ਭੰਨਤੋੜ ਕੀਤੀ ਔਰ ਸੰਵਿਧਾਨ ਦੀਆਂ ਕਾਪੀਆਂ ਜਲਾਈਆਂ, ਇੱਕ ਬੰਦੇ ਦੀ ਅਰੈਸਟ ਪਈ ਹੈ। ਉਹਦੇ ਨਾਲ ਨਾਲ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੈ ਕਿ ਜੋ ਉਸ ਬੰਦੇ ਦੇ ਨਾਲ ਹੋਰ ਵੀ ਸਾਥੀ ਇਨਵੋਲਵ ਹੈ, ਉਹਨਾਂ ਸਾਰਿਆਂ ਨੂੰ ਜਿਹੜਾ ਹੈ ਪਕੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਸੈਕੰਡਲੀ ਜੋ ਮੋਸਟ ਇੰਪੋਰਟੈਂਟ ਹੈ ਉਹ ਇਹ ਹੈ ਕਿ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਮੁਤਾਬਕ ਹੀ ਸਾਰੇ ਧਰਮਾਂ ਨੂੰ ਮੰਨਣ ਦਾ ਜਿਹੜਾ ਅਧਿਕਾਰ ਮਿਲਿਆ, ਤੇ ਮੇਬੀ ਜਿਹੜਾ ਬੰਦਾ ਅਰੈਸਟ ਕੀਤਾ ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ, ਤਾਂ ਉਹਨੂੰ ਕਰੜੇ ਹੱਥੀਂ ਲਿਆ ਜਾਵੇ ਤੇ ਡਾਇਰੈਕਟਲੀ ਜਿਹੜਾ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਔਰ third one is most important ਕਿ ਜੇਕਰ ਪ੍ਰਸ਼ਾਸਨ ਇਸ ਵਿਸ਼ੇ ਤੇ ਗੌਰ ਨਹੀਂ ਕਰਦਾ ਤਾਂ ਗਿਆਨ ਆਸ਼ਰਮ ਦਾ ਜਿਹੜਾ ਕੇਡਰ ਹੈ ਉਹਨੂੰ ਜਿੰਨੀ ਵੀ ਆਈਏਐਸ ਆਈਪੀਐਸ ਲੌਬੀ ਉਹ ਸਾਰੀ ਭਲੀ ਭਾਂਤ ਜਾਣਦੀ ਹੈ ਕਿ ਗਿਆਨ ਆਸ਼ਰਮ ਦਾ ਕੇਡਰ ਆ ਜਿਹੜਾ ਉਹ ਪੂਰੇ ਪੰਜਾਬ, ਆਫਟਰ that Punjab ਤੋਂ ਬਾਅਦ ਜਿੰਨਾ ਵੀ ਨਾਰਥ ਇੰਡੀਆ ਤੇ ਉਹਦੇ ਨਾਲ ਨਾਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਗਿਆਨ ਆਸ਼ਰਮ ਦਾ ਕੇਡਰ ਆ। ਜੇਕਰ ਪ੍ਰਸ਼ਾਸਨ ਇਸ ਮਾਮਲੇ ਤੇ ਗੌਰ ਕਰਕੇ ਜਲਦੀ ਤੋਂ ਜਲਦੀ ਬਾਕੀ ਦੋਸ਼ੀਆਂ ਨੂੰ ਵੀ ਪਕੜ ਕੇ ਕਾਨੂੰਨੀ ਕਾਰਵਾਈ ਨਹੀਂ ਕਰਦਾ ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਵੱਡਾ ਐਜੀਟੇਸ਼ਨ ਉਲੀਕਿਆ ਜਾਊਗਾ, ਜਿਹਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਪੰਜਾਬ ਸਰਕਾਰ, ਸੈਕੰਡਲੀ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੀ ਹੋਊਗੀ।
ਤੁਸੀਂ ਸਿੱਖ ਸ਼ਬਦ ਵਰਤਿਆ ਕਿ ਉਹ ਵਿਅਕਤੀ ਸਿੱਖ ਸੀਗਾ, ਪਰ ਅੱਜ ਕੱਲ੍ਹ ਤਾਂ ਪੂਰੇ ਅ, ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਸਿੱਖ ਵੀ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਨੇ, ਉਹਨਾਂ ਦੀ ਪੂਜਾ ਕਰਦੇ ਨੇ, ਪਰ ਇਹ ਸਿੱਖ ਕੈਸਾ ਹੋ ਸਕਦਾ ਹੈ ਜੀ? ਕਿਉਂਕਿ ਸਾਰੇ ਸਿੱਖ ਤਾਂ ਇੱਕੋ ਜਿਹੇ ਹੁੰਦੇ ਨਹੀਂ। ਤੁਸੀਂ ਵੀ ਸਿੱਖ ਹੋ, ਮੈਂ ਵੀ ਸਿੱਖ ਹਾਂ।
ਬਿਲਕੁਲ ਜੀ, ਬਿਲਕੁਲ, ਮੈਂ ਤੁਹਾਡੇ ਨਾਲ ਬਿਲਕੁਲ ਐਗਰੀ ਕਰਦਾ, ਪਰ ਜੇ ਦੇਖਿਆ ਜਾਵੇ ਤਾਂ ਕੁਝ ਮੂਰਖ ਲੋਕ ਇਦਾਂ ਦੇ ਵੀ ਆ ਕਿ ਜਿਹੜੇ ਖਾਲਿਸਤਾਨ ਮੂਵਮੈਂਟ ਨੂੰ ਅਲੱਗ ਸਿਸਟਮ ਦੇ ਬਿਹਾਫ ਤੇ ਦੇਖਦੇ ਆ।
ਜੀ।
ਸਿਮਰਨਜੀਤ ਸਿੰਘ ਜੀ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ, ਤਾਂ ਮੇ ਬੀ ਐਮਪੀ ਬਣਨ ਤੋਂ ਪਹਿਲਾਂ ਡੇਢ ਸਾਲ ਐਮਪੀਸ਼ਿਪ ਦੇ ਜਿਹੜੇ ਉਹ ਐਜ਼ ਏ ਐਮਪੀ ਸੇਵਾ ਕੀਤੀ ਉਹਨਾਂ ਨੇ ਸੰਗਰੂਰ ਦੇ ਵਿੱਚ, ਤਾਂ ਉਹ ਵੀ ਪਹਿਲਾਂ ਇਹ ਕਹਿੰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਪਰ ਜਦੋਂ ਪਾਰਲੀਮੈਂਟ ਦੇ ਵਿੱਚ ਜਾਂਦੇ ਤਾਂ ਸਹੁੰ ਕਾਹਦੀ ਖਾਂਦੇ ਆ?
ਹੋਰ ਕੌਣ ਕਹਿੰਦਾ ਸੀ?
ਉਸੇ ਸੰਵਿਧਾਨ ਦੀ। ਹੋਰ ਵੀ ਬੜੇ ਨੇ, ਇੱਕ ਕੈਨੇਡਾ 'ਚ ਬੈਠਾ ਵਾ, ਤੇ ਹੋ ਸਕਦਾ ਇਹ ਵੀ ਸ਼ਖਸ ਉਹਨਾਂ ਦਾ ਹੀ ਹੋਵੇ, ਮੈਂ ਡਾਇਰੈਕਟਲੀ ਬੋਲ ਦਿੰਦਾ।
ਜਿਹੜਾ ਛੱਬੀ ਤਰੀਕ ਨੂੰ ਘਟਨਾਕ੍ਰਮ ਹੋਇਆ ਵਾ ਕੱਲ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ, ਬਾਬਾ ਦੀਪ ਸਿੰਘ ਜੀ ਨੂੰ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਔਰ ਪੂਰਾ ਪੰਜਾਬ ਕੀ ਪੂਰਾ ਅੰਮ੍ਰਿਤਸਰ ਗੁਰੂਆਂ ਪੀਰਾਂ ਦੀ ਧਰਤੀ ਰਲ ਮਿਲ ਕੇ ਮਨਾਉਂਦੀ ਪਈ, ਸਰਬ ਸਾਂਝਾ ਕੰਮ ਹੈ। ਇਹ ਜਿਹੜਾ ਕਿਸੇ ਧਰਮ ਦਾ ਬੰਦਾ ਨਹੀਂ, ਮੈਂ ਤਾਂ ਇੱਕ ਗੱਲ ਕਵਾਂਗਾ, ਇਹ ਬੇਧਰਮਾ ਬੰਦਾ ਵਾ ਜਿਹਨੇ ਸਿੱਖ ਕਮਿਊਨਿਟੀ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਇਹੋ ਜਿਹੇ ਬੰਦੇ ਨੂੰ ਜਿਹੜਾ ਵਾ ਅੰਮ੍ਰਿਤਪਾਲ ਵਾਂਗੂ ਐਨ ਐਸ ਏ ਲਾ ਕੇ ਤੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਵਾ। ਜਿੱਦਾਂ ਉਹਦੇ ਤੇ ਕੀਤੀ ਕਾਰਵਾਈ ਤੇ ਇਹ 'ਤੇ ਵੀ ਕਾਰਵਾਈ ਕਰਨੀ ਚਾਹੀਦੀ, ਐਨ ਐਸ ਏ ਲਗਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਣਾ ਚਾਹੀਦਾ ਵਾ।
ਤੁਹਾਡਾ ਲੱਗਦਾ ਕਿਹਦੀ ਸ਼ਰਾਰਤ ਲੱਗਦੀ ਹੈ ਫਿਰ ਇਹ?
ਹਾਂਜੀ, ਇਹ ਸ਼ਰਾਰਤ ਦੇ ਪਿੱਛੇ ਕੋਈ ਨਾ ਕੋਈ ਏਜੰਸੀਆਂ ਬੈਠੀਆਂ ਜੀ ਜਿਹੜੀਆਂ ਸ਼ਰਾਰਤ ਕਰਾਉਣੀਆਂ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਪੂਰਾ ਭਾਈਚਾਰਾ ਜਿਹੜਾ ਵਾ ਉਹ ਆਹਤ ਹੋਵੇ, ਇਹ ਆਪਸ ਵਿੱਚ ਲੜਾਈ- ਅ, ਲੜਨ ਮਰਨ, ਜਦ ਕਿ ਸਾਂਝੇ ਸਾਂਝੇ ਤਿਉਹਾਰ ਮਨਾਏ ਜਾਂਦੇ ਆ।
ਸ਼ਰਾਰਤ ਕਿਹਦੀ ਲੱਗਦੀ ਹੈ? ਅੱਜ ਬੰਦ ਦੀ ਕਾਲ ਦਿੱਤੀ ਸੀ, ਕਿੰਨਾ ਕੁ ਹੁੰਗਾਰਾ ਮਿਲਿਆ ਜੀ?
ਵੇਖੋ ਜੀ, ਬੰਦ ਦੀ ਕਾਲ ਦਾ ਸਾਡੇ ਸਮਾਜ ਨੂੰ ਪੂਰਾ ਪੰਜਾਬ ਦਾ ਹੰਗਾਰਾ ਮਿਲਿਆ ਵਾ। ਲੋਕਾਂ ਦੁਕਾਨਾਂ ਹਰ ਚੀਜ਼ ਬੰਦ ਰੱਖੀਆਂ ਵਾ। ਅਸੀਂ ਧੰਨਵਾਦ ਲੋਕਾਂ ਦਾ ਕਰਦੇ ਹਾਂ ਔਰ ਪ੍ਰਸ਼ਾਸਨ ਦਾ ਵੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਜਿਹੜਾ ਵਾ ਉੱਥੇ ਦੂਜਾ ਮਾਰਾ ਉਹਨੂੰ ਬੰਦੇ ਨੂੰ ਫੜ ਕੇ ਗ੍ਰਿਫਤਾਰ ਕੀਤਾ, ਪਰ ਅਸੀਂ ਉਹ 'ਤੇ ਸੰਤੁਸ਼ਟ ਨਹੀਂ ਆ। ਅਸੀਂ ਚਾਹੁੰਦੇ ਪ੍ਰਸ਼ਾਸਨ ਉਹਨੂੰ ਖੰਗਾਲੇ, ਉਹਦੇ ਪਿੱਛੇ ਜਿਹੜੇ ਬੈਠੇ ਆ ਉਹਨਾਂ ਨੂੰ ਬੇਨਕਾਬ ਕਰੇ ਔਰ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਕਰੇ।